ਅਲੈਕੁਮ ਵੀਵਰਸ, ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ ਜਿਹੜੀ ਬਹੁਤ ਜ਼ਿਆਦਾ ਇੰਟਰਸਟਿੰਗ ਆ ਔਰ ਮੋਟੀਵੇਸ਼ਨਲ ਗੱਲਾਂ ਕਰਨ ਦੇ ਆ। ਪਹਿਲਾਂ ਆਪਾਂ ਵੀਡੀਓ ਦੇਖਦੇ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਤੁਸੀਂ ਵੇਖਿਆ ਤਰ੍ਹਾਂ ਤਰ੍ਹਾਂ ਦੇ ਬਾਬੇ, ਅੰਤਰਜਾਮੀ ਬਾਬੇ, ਮਨ ਦੀਆਂ ਬੁੱਝਣ ਵਾਲੇ ਬਾਬੇ, ਤੂੰ ਕਿੱਥੋਂ ਆਇਆ? ਇਹ ਤਾਂ ਸਟੱਡੀ ਹੈ ਇੱਕ। ਤੁਸੀਂ ਇਹਦੇ ਬਾਰੇ ਸਾਲ ਇੱਕ ਸਟੱਡੀ ਕਰ ਲਓ, ਐਨ ਸਭ ਕੁਝ। ਇਹ ਤੇ ਕਲਾ ਹੈ ਇੱਕ। ਇਹਨੂੰ ਲੋਕ ਧਰਮ ਦੇ ਨਾਂ ਤੇ ਵਰਤ ਕੇ ਫਿਰ ਸ਼ੋਸ਼ਣ ਕਰਦੇ ਆਮ ਮਾਤੜ ਬੰਦਿਆਂ ਦਾ। ਹੁਣ ਇੱਕ ਬਾਬਾ ਆਪਾਂ ਕਿਉਂ ਬਾਗੇਸ਼ਵਰ ਦਾ ਜਿਹੜਾ ਰਹਿਣ ਵਾਲਾ, ਇਦਾਂ ਦੇ ਕਈ ਬਾਬੇ ਹੋਰ ਵੀ ਹੈਗੇ। ਆਪਣੇ ਸਿੱਖੀ 'ਚ ਕਿਤੇ ਘੱਟ ਵਾ? ਆਪਣੇ ਦੇ ਬਗੇਸ਼ਵਰਾਂ ਦੇ ਵੀ ਪਿਓ ਬੈਠੇ ਆ। ਉਹ ਤੇ ਵਿਚਾਰਾ ਜਿਹਾ ਨਿੱਕਾ ਜਿਹਾ ਬਾਗੇਸ਼ਵਰ, ਇਹਦੇ ਤੇ ਕਈ ਬੈਠੇ ਜਿਹੜੇ ਕਹਿੰਦੇ ਅਸੀਂ ਆਹ ਕਰਦੇ। ਸਾਡੇ ਕਿਤੇ ਬਾਗੇਸ਼ਵਰ ਨਾਲੋਂ ਘੱਟ ਵਾ ਜਿਹੜੇ ਕਹਿੰਦੇ ਸੀ ਇਹ ਜਿਹੜੀ ਮਹਾਰਾਣੀ ਇੰਗਲੈਂਡ ਦੀ ਬਣੀ ਹੈ, ਕਿਸੇ ਬਾਬੇ ਦੇ ਡੇਰੇ ਪਹਿਲਾਂ ਕੁੱਤੀ ਹੁੰਦੀ ਸੀ। ਹੁਣ ਦੱਸੋ, ਇਹ ਬਾਗੇਸ਼ਵਰ ਨਾਲੋਂ ਘੱਟ ਆ ਕਿ ਜਿਹੜੇ ਅਗਲੇ ਜਨਮ ਦੀਆਂ ਗੱਲਾਂ ਵੀ ਦੱਸੀ ਜਾਂਦੇ ਆ? ਜੇ ਦੂਜਿਆਂ ਮੱਤਾਂ 'ਚ ਸਾਨੂੰ ਕਰਾਮਾਤੀ ਬਾਬੇ ਗਲਤ ਲੱਗਦੇ ਤੇ ਆਪਣਿਆਂ ਨੂੰ ਵੀ ਹੱਥ ਪਾਓ ਨਾ। ਆਪਣੇ ਕੋ ਬੀਬੇ ਪੁੱਤ ਉੱਚਿਆਂ ਥਾਵਾਂ ਤੇ ਬਿਠਾਏ ਤੁਸਾਂ, ਆਪਣੇ ਤੁਹਾਡੇ ਪਾਥੀਆਂ ਤੋਂ ਜਵਾਕ ਦੇਈ ਜਾਂਦੇ ਲੋਕਾਂ ਨੂੰ। ਐਦਾਂ ਦੇ ਵੀ ਹੈਗੇ ਆ ਵੀ ਇੱਥੇ ਪਾਥੀਆਂ ਚੜਾਓ ਜੀ, ਪੁੱਤ ਹੁੰਦਾ, ਲਓ ਜੀ ਕਰ ਲਓ ਗੱਲ, ਇੱਥੇ ਪਾਥੀਆਂ ਚੜਾਓ। ਬੋਲੋ ਜੀ। ਹੁਣ ਕਿਸੇ ਨੇ ਪੁੱਛਣਾ ਜੀ ਡੇਰਾ ਹੈਗਾ? ਡੇਰਾ ਮੇਰੇ ਕੋਲੋਂ ਐਡਰੈਸ ਪੁੱਛ ਲਿਓ, ਕਿਤੇ ਤੁਰ ਨਾ ਪਿਓ ਯਾਤਰਾ ਕਰਨ ਉਧਰ ਨੂੰ। ਡੇਰਾ ਹੈਗਾ ਜੇ, ਪਾਥੀਆਂ ਚੜਾਓ ਉੱਥੇ ਤੇ ਜਵਾਕ ਹੁੰਦਾ। ਲਓ, ਪਾਥੀਆਂ ਤੋਂ ਜਵਾਕ ਹੋਣ ਲੱਗ ਪਿਆ ਜੀ। ਕਹਿੰਦੇ ਜੀ ਅਸੀਂ 21ਵੀਂ ਸਦੀ 'ਚ ਪਹੁੰਚ ਗਏ ਹਾਂ। ਤੁਸੀਂ ਭਾਵੇਂ 50ਵੀਂ ਸਦੀ 'ਚ ਪਹੁੰਚ ਜਾਓ, ਹਾਲਤ ਇਹੋ ਰਹਿਣੀ ਜਦੋਂ ਤੱਕ ਗੁਰਮਤਿ ਨਾਲ ਨਹੀਂ ਜੁੜਦੇ ਸੀ। ਭੱਜੇ ਫਿਰਦੇ ਆ, ਕੋਈ ਕਿਤੇ ਭੱਜਾ ਫਿਰਦਾ, ਯਾਨੀ ਕਿ ਕੰਮ ਆਪ ਨਹੀਂ ਕਰਨਾ ਤੇ ਭੱਜੇ ਫਿਰਨਾ, ਕਦੀ ਕਿਸੇ ਕੋਲ ਭੱਜਾ ਫਿਰਦਾ, ਕਿਸੇ ਕੋਲ ਭੱਜਾ ਫਿਰਦਾ। ਤੇ ਇਸ ਕਰਕੇ ਸਾਧ ਸੰਗਤ ਜੀ, ਇਹਨਾਂ ਪਖੰਡਾਂ ਦੇ ਵਿੱਚ ਪੈਣ ਦੀ ਜ਼ਰੂਰਤ ਨਹੀਂ। ਪਖੰਡ ਹਰ ਹਰ ਮਜ਼ਹਬ ਦੇ ਵਿੱਚ ਹੈ। ਜਿਹੜੇ ਲੋਕ ਲੋਕਾਂ ਦੀਆਂ ਗੱਡੀਆਂ 'ਚ ਪੈਰ ਪਾ ਕੇ ਉਹਨਾਂ ਨੂੰ ਪਵਿੱਤਰ ਕਰਨ ਦੇ ਦਾਅਵੇ ਪਏ ਕਰਦੇ ਨੇ, ਇਹ ਕਿਤੇ ਪਖੰਡ ਨਾਲੋਂ ਘੱਟ ਹੈ? ਕਈ ਡੇਰਿਆਂ ਜਾਣਗੇ, ਬਾਬਾ ਜੀ ਸਾਡੇ ਟਰੈਕਟਰ ਤੇ ਕਰੀ ਚਰਨ ਪਾਓ, ਟਰੈਕਟਰ ਪਵਿੱਤਰ ਕਰ ਦਿਓ। ਕਈ ਨਵੀਆਂ ਗੱਡੀਆਂ ਲਿਆ ਕੇ ਪਹਿਲਾਂ ਬਾਬਿਆਂ ਦੇ ਪੈਰ ਪਵਾਉਂਦੇ, ਬਾਬਾ ਜੀ ਚਰਨ ਪਾਓ, ਗੱਡੀ ਪਵਿੱਤਰ ਕਰ। ਇਹ ਐਵਰੇਜ ਵੱਧ ਦਊ ਭਲਾ ਬਾਬੇ ਦੇ ਪੈਰ ਪਾਉਣ ਨਾਲ? ਪਿਓ ਦੇ ਪਵਾ ਪੈਰ, ਜਿਹਨੇ ਮਿਹਨਤ ਕਰਕੇ ਪੜ੍ਹਾ ਲਿਖਾ ਕੇ ਵੱਡਾ ਕੀਤਾ। ਮਾਂ ਦੇ ਚਰਨ ਪਵਾਓ, ਹਾਂ, ਦਾਦੀ ਦੇ ਪਵਾਓ, ਦਾਦੇ ਦੇ ਪਵਾਓ, ਜਿਹਨੇ ਟਰੈਕਟਰ ਤੈਨੂੰ ਗੱਡੀਆਂ ਲੈਣ ਜੋਗਾ ਜਿਹਨੇ ਕਰਤਾ। ਉਹ ਬਜ਼ੁਰਗ ਕਈ ਵਾਰੀ ਪਾਸੇ ਬੈਠਾ ਤਰਸ ਰਿਹਾ ਹੁੰਦਾ ਕਿ ਮੈਨੂੰ ਵੀ ਕਿਤੇ ਅਗਲੀ ਸੀਟ ਤੇ ਬਿਠਾ ਲਾ। ਪਖੰਡੀਆਂ ਦੇ ਕੋਲ ਜਾ ਜਾ ਕੇ ਕਹਿਣਗੇ, ਮੈਂ ਉਦੋਂ ਤੱਕ ਇਸ ਗੱਡੀ 'ਚ ਪਰਿਵਾਰ ਦੇ ਕਿਸੇ ਮੈਂਬਰ ਨੂੰ ਨਹੀਂ ਬਿਠਾਉਣਾ ਜਦੋਂ ਤੱਕ ਬਾਬੇ ਨੂੰ ਨਾ ਬਿਠਾਇਆ। ਬਾਬਾ ਗੱਡੀ 'ਚ ਬਹਿੰਦਿਆਂ ਨਾਲੇ ਚੈੱਕ ਕਰ ਲੈਂਦਾ, ਹਿਸਾਬ ਜਿਹਾ ਲਾ ਲੈਂਦਾ ਕਿੰਨੇ ਲੱਖ ਦੀ ਆ। ਉਹ ਹਿਸਾਬ ਲਾਉਂਦਾ ਇੰਨੇ ਲੱਖ ਦੀ, ਕੋਈ ਨਾ ਕੋਈ ਮੇਰੀ ਸੇਵਾ ਕਰੂਗਾ ਹੀ। ਕਿਉਂ ਸਾਧ ਸੰਗਤ ਜੀ? ਜਾਂਦੇ ਲੋਕ, ਅੱਤ ਕਿਸਮ ਦੇ ਢੀਠ ਲੋਕ, ਅੱਤ ਕਿਸਮ ਦੇ ਢੀਠ ਲੋਕ ਜਿਹੜੇ ਇਦਾਂ ਦਾ ਪਖੰਡ ਕਰਦੇ। ਮੈਂ ਢੀਠ ਕਿਸਮ ਦੇ ਲੋਕ ਇਹਨਾਂ ਦੇ ਪਖੰਡੀਆਂ ਕੋਲ, ਦੇਹਧਾਰੀਆਂ ਕੋਲ, ਡੰਬੀਆਂ ਕੋਲ ਤੁਰੇ ਫਿਰਦੇ, ਉਹ ਕਿਸੇ ਮਜ਼ਹਬ 'ਚ ਵੀ ਹੋਣ।
ਅਸੀਂ ਕਿੱਥੇ ਬੈਠੇ ਹਾਂ? ਸਾਨੂੰ ਗੁਰਮਤਿ ਨੇ ਇੰਨਾ ਸੌਖਾ ਰਾਹ ਦੱਸਿਆ, ਅਸੀਂ ਭੱਜੇ ਫਿਰਦੇ ਹਾਂ। ਸਾਨੂੰ ਦੂਜਿਆਂ ਦੇ ਵਿੱਚ ਹੀ ਕੋਈ ਪਖੰਡ ਦਿਸਦਾ, ਆਪਣੇ ਘੱਟ ਹੈ, ਆਪਣੇ ਵੀ ਉੱਦਾਂ ਹੀ ਹੈ। ਤੇ ਇਸ ਕਰਕੇ ਅਸੀਂ ਗੰਦਗੀ ਸਾਫ਼ ਕਰਨੀ ਹੈ, ਪਹਿਲਾਂ ਆਪਣੇ ਘਰ ਦੀ ਸਾਫ਼ ਕਰੀਏ। ਆਪਣੇ 'ਚ ਵੀ ਤਰ੍ਹਾਂ ਤਰ੍ਹਾਂ ਦੇ ਲੋਕ ਇੱਦਾਂ ਦੇ ਹੈਗੇ ਆ, ਪੁੱਛਣਾ ਵਾਲੇ, ਕਹਿੰਦੇ ਜੀ ਇੱਥੇ ਅੰਦਰ ਦੀਆਂ ਜਾਣਨ ਵਾਲੇ ਹੈਗੇ ਆ, ਇਹਨਾਂ ਨੂੰ ਤੇ ਸਭ ਕੁਝ ਹੀ ਪਹਿਲਾਂ ਪਤਾ। ਉਹ ਗੁਰੂ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਮੈਨੂੰ ਇੱਕ ਐਸੀ ਕਰਾਮਾਤ ਵਿਖਾਓ ਜਿਹੜੀ ਪਾਤਸ਼ਾਹ ਨੇ ਇੱਦਾਂ ਕਿਤੇ ਵਿਖਾਈ ਹੋਵੇ। ਉਹ ਤੇ ਸਭ ਕੁਝ ਕਰ ਸਕਦੇ ਸੀ, ਪੁੱਤਰਾਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਲੰਘ ਗਏ ਪਾਤਸ਼ਾਹ। ਇੱਥੇ ਮਰਿਆਂ ਜਵਾਕਾਂ ਨੂੰ ਜਿਉਂਦੇ ਕਰਨ ਵਾਲੀਆਂ ਕਰਾਮਾਤਾਂ ਵਿਖਾਈਆਂ ਜਾ ਰਹੀਆਂ ਨੇ। ਤਰ੍ਹਾਂ ਤਰ੍ਹਾਂ ਦੇ ਪਖੰਡ ਹਰ ਮਜ਼ਹਬ ਦੇ ਵਿੱਚ, ਸਿੱਖਾਂ 'ਚ ਵੀ ਹੈਗੇ ਆ, ਹਿੰਦੂ ਵੀਰਾਂ ਦੇ ਵਿੱਚ ਵੀ ਹੈਗੇ ਆ, ਕ੍ਰਿਸਚਨਾਂ 'ਚ ਨਹੀਂ ਹੈਗੇ। ਉਹ ਮਰੇ ਨੂੰ ਇੱਦਾਂ ਪਹਿਲਾਂ ਟ੍ਰੇਨਿੰਗ ਜੀ ਕਰਦੇ ਆ, ਫਿਰ ਇੱਦਾਂ ਸੁੱਟਦੇ ਆ, ਫਿਰ ਜਿਉਂਦਾ ਕਰ ਦਿੰਦੇ ਉਹਨੂੰ। ਮੈਂ ਤਾਂ ਪਹਿਲਾਂ ਇੱਕ ਦਿਨ ਪਿਛਲੇ ਸੁਝਾਅ ਦਿੱਤਾ ਸੀ, ਇਹ ਸਾਰੇ ਇਕੱਠੇ ਕਰਕੇ ਬਾਰਡਰਾਂ 'ਤੇ ਲੈ ਜਾਓ, ਸਿੱਖਾਂ ਵਾਲੇ ਵੀ ਲੈ ਜਾਓ, ਹਿੰਦੂ ਵੀਰਾਂ ਵਾਲੇ ਵੀ ਲੈ ਜਾਓ, ਮੁਸਲਮਾਨਾਂ ਵਾਲੇ ਵੀ ਲੈ ਜਾਓ, ਕ੍ਰਿਸਚਨਾਂ ਵਾਲੇ, ਇਹਨਾਂ ਨੂੰ ਕੋਠੀਆਂ ਪਾ ਦਿਓ ਬਾਰਡਰਾਂ 'ਤੇ ਵੀ ਜਿੰਨੇ ਜੰਤਰ ਮੰਤਰ ਤੰਤਰ ਪੜ੍ਹਨੇ ਆ ਦੂਜਿਆਂ ਵੱਲ ਨੂੰ ਪੜ੍ਹੋ। ਆਹ ਜਿਹੜੇ ਚੌਥੇ ਕੁ ਦਿਨ ਤਿਰੰਗੇ 'ਚ ਲਪੇਟ ਕੇ ਮਾਂ ਦਾ ਪੁੱਤ ਆਂਦਾ, ਇਹ ਤੇ ਬਾਜੂ ਕਮ ਸੇ ਕਮ। ਚੌਥੇ ਦਿਨ ਕੋਈ ਕਿਸੇ ਸਟੇਟ ਦਾ ਕੋਈ ਤਿਰੰਗੇ 'ਚ ਲਪੇਟ ਕੇ ਆ ਜਾਂਦਾ, ਕੋਈ ਕਿਸੇ ਸਟੇਟ ਦਾ ਮਾਂ ਦੇ ਪੁੱਤ ਤਿਰੰਗੇ 'ਚ ਲਪੇਟ ਲਪੇਟ ਕੇ ਆ ਜਾਂਦੇ ਆ। ਆਉਂਦੇ ਆ ਕਿ ਨਹੀਂ ਆਉਂਦੇ? ਬੋਲੋ ਜੀ। ਅੱਛਾ ਵੇਖੋ, ਲੜਾਈਆਂ ਛੇੜਦੇ ਆ ਲੀਡਰ, ਮਰਦੇ ਆਮ ਮਾਵਾਂ ਦੇ ਪੁੱਤ। ਤੇ ਮੈਂ ਪਿਛਲੇ ਦਿਨ ਇਹ ਵੀ ਕਿਹਾ ਸੀ, ਜੇ ਤੁਸੀਂ ਇਹ ਚਾਹੁੰਦੇ ਹੋ ਨਾ ਇਹ ਪੁੱਤ ਮਰਨੇ ਬੰਦ ਹੋ ਜਾਣ, ਤੇ ਆਰਮੀ 'ਚ ਲੀਡਰਾਂ ਦੇ ਪੁੱਤ ਭਰਤੀ ਕਰਨੇ ਸ਼ੁਰੂ ਕਰ ਦਿਓ। ਤੁਸੀਂ ਲੀਡਰਾਂ ਨੂੰ ਕਹੋ ਆਪਣੇ ਬੱਚੇ ਆਰਮੀ 'ਚ ਭਰਤੀ ਕਰਾਓ, ਇਹਨਾਂ ਕਹਿਣਾ ਲੜਾਈ 'ਚ ਕੀ ਰੱਖਿਆ, ਬਹਿ ਕੇ ਗੱਲ ਕਰ ਲੈਂਦੇ ਆਪਾਂ, ਲੜਾਈ 'ਚ ਕੀ ਰੱਖਿਆ। ਹੁਣ ਪਤਾ ਵੀ ਮਰਨਾ ਤੇ ਆਮ ਮਾਂ ਦਾ ਪੁੱਤ ਹੀ ਹੈ। ਤੇ ਨਾਲੇ ਆਹ ਜਿਹੜੇ ਇੰਨੀਆਂ ਸ਼ਕਤੀਆਂ ਵਾਲੇ, ਇਹਨਾਂ ਨੂੰ ਲੈ ਜਾਓ ਬਾਰਡਰਾਂ 'ਤੇ, ਜਾ ਕੇ ਉੱਥੇ ਪਾ ਦਿਓ ਘਰ ਵਧੀਆ, ਉਹਨਾਂ ਕੋਲ ਸ਼ਕਤੀਆਂ ਵਿਖਾਓ ਆਪਣੀਆਂ। ਇਹ ਬਾਬਰ ਵੇਲੇ ਵੀ ਹੈਗੇ ਸੀ, ਜਦੋਂ ਹਮਲਾ ਕਰਨਾ ਸੀ ਨਾ ਉਹਨੇ, ਤੇ ਗੁਰੂ ਸਾਹਿਬ ਨੇ ਏਮਨਾਬਾਦ ਦੇ ਲੋਕਾਂ ਨੂੰ ਆਖਿਆ ਵੀ ਤੁਸੀਂ ਕੋਈ ਸਿੱਖ ਲਓ ਸ਼ਸਤਰ ਵਿੱਦਿਆ ਮਾੜੀ ਮੋਟ। ਉਹ ਆਂਹਦੇ ਆ ਪੀਰ ਇਕੱਠੇ ਕੀਤੇ ਆ, ਇਹਨਾਂ ਮੰਤਰ ਪੜ੍ਹਨੇ ਆ, ਇਹਨਾਂ ਦੇ ਬਾਬਰ ਦੀਆਂ ਫੌਜਾਂ ਨੂੰ ਅੰਨ੍ਹਿਆਂ ਕਰ ਦੇਣਾ। ਬਾਬਰ ਨੇ ਪਹਿਲੇ ਹਮਲੇ ਡਾਏ ਉਸ ਜਿਹੜੇ ਉਹਨਾਂ ਦੇ ਪੀਰ ਸੀ। ਕੋਟੀ ਹੂੰ ਪੀਰ ਵਰਜ ਰਹਾਏ, ਜਾਂ ਮੀਰ ਸੁਣਿਆ ਧਾਇਆ, ਕੋਈ ਮੁਗਲ ਨਾ ਹੋਵਾ ਅੰਧਾ। ਉਹਨਾਂ ਦੀ ਕਿਸੇ ਸ਼ਕਤੀ ਨਾਲ ਇੱਕ ਵੀ ਮੁਗਲ ਅੰਨ੍ਹਾ ਨਹੀਂ ਹੋਇਆ, ਇੱਕ ਵੀ। ਆੜੇ ਇੰਨੇ ਤੁਰੇ ਫਿਰਦੇ ਆ, ਕਿੰਨੀ ਵਾਰੀ ਇਸ ਦੇਸ਼ ਨੂੰ ਲੁੱਟਿਆ ਗਿਆ, ਮਾਰਿਆ ਗਿਆ, ਤਬਾਹ ਕੀਤਾ ਗਿਆ। ਗਜਨੀ ਦੇ ਬਾਜ਼ਾਰ 'ਚ ਭਾਰਤ ਦੇਸ਼ ਦੀ ਇੱਜ਼ਤ ਟਕੇ ਟਕੇ ਤੇ ਵਿਕੀ, ਕਿਸੇ ਦੀ ਸ਼ਕਤੀ ਨਾ ਕੰਮ ਆਈ ਉਦੋਂ। ਕਿ ਉਦੋਂ ਸ਼ਕਤੀਆਂ ਵਾਲੇ ਹੈ ਨਹੀਂ ਸੀ ਭਲਾ? ਹੈਗੇ ਸੀ ਉਦੋਂ ਵੀ। ਜਾਂ ਅੱਜ ਵੀ ਬਿਪਤਾ ਪੈ ਜਾਏ ਨਾ, ਆਹ ਕੋਵਿਡ ਵਿੱਚ ਸ਼ਕਤੀਆਂ ਵਾਲੇ ਲੱਭੇ ਹੀ ਨਹੀਂ।
ਕਰੋਨਾ 'ਚ। ਮੰਨ ਲਓ ਜੇ ਉਸ ਵੇਲੇ ਕੋਈ ਬਾਬਾ ਬਾਬੇ ਨੂੰ ਕਹਿੰਦਾ, ਬਾਬਾ ਜੀ 1 ਕਰੋੜ ਰੁਪਈਆ ਮੈਂ ਭੇਟਾ ਦੇਣ ਆਉਣਾ, ਉਹ ਤੂੰ ਪਰਾਂ ਜਾ। ਇੱਦਾਂ ਇੱਦਾਂ ਕਰਦੇ ਦਰਸ਼ਨ ਸਭ, ਜਿੱਦਾਂ ਆ ਮੇਂਢਕ ਨਹੀਂ ਹੁੰਦੇ ਆ ਪੀਲੇ ਪੀਲੇ, ਉਹ ਜਾ ਕੇ ਨਿਕਲਦੇ ਆ ਸਾਉਣ ਭਾਦੋਂ ਦੇ ਮਹੀਨੇ, ਜਦੋਂ ਬਾਰਿਸ਼ ਹੁੰਦੀ, ਗੜੈਂ ਗੜੈਂ ਕਰਦੇ ਬਾਹਰ ਆਉਂਦੇ ਆ। ਇਹ ਸਭ ਮੇਂਢਕ ਵਾ। ਜਦੋਂ ਆਮ ਲੋਕ ਥੋੜ੍ਹੇ ਸੁਖੀ ਹੋਣ ਲੱਗਦੇ ਆ, ਫਿਰ ਗੜੈਂ ਗੜੈਂ ਕਰਦੇ ਬਾਹਰ ਆਉਂਦੇ ਆ। ਅੱਜ ਕੋਈ ਕੋਵਿਡ ਦਾ ਹੋਰ ਪਿਓ ਆ ਗਿਆ ਨਾ, ਫੇਰ ਭੋਰਿਆਂ 'ਚ ਵੜ ਜਾਣਾ ਨਾ। ਸਾਡੇ ਲੋਕ ਢੀਠ ਫੇਰ ਮਗਰ ਮਗਰ ਤੁਰੇ ਫਿਰਦੇ ਆ। ਕਿਸੇ ਨੇ ਕੁਝ ਨਹੀਂ ਦੇਣਾ। ਗੁਰੂ ਦੀ ਸਿੱਖਿਆ ਲਓ, ਗੁਰੂ ਦੀ ਮੱਤ ਲਓ, ਗੁਰੂ ਦਾ ਉਪਦੇਸ਼ ਲਓ ਤੇ ਆਪਣੀ ਜ਼ਿੰਦਗੀ ਦੇ ਕੰਮ ਖੁਦ ਆਪ ਕਰਨ ਦੀ ਕੋਸ਼ਿਸ਼ ਕਰੋ। ਆਪਣਾ ਕੰਮ ਜ਼ਿੰਦਗੀ 'ਚ ਆਪ ਕਰਨ ਦੀ ਆਦਤ ਪਾਓ। ਤੁਸੀਂ ਕਿਸੇ ਨਾਲੋਂ ਘੱਟ ਨਹੀਂ। ਜਿਹੜੇ ਕਹਿਣਗੇ ਜੀ ਉਹਦੇ ਕੋਲੋਂ ਅਰਦਾਸ ਕਰਾ ਲਓ, ਉਹਦੇ ਕੋਲੋਂ ਅਰਦਾਸ ਕਰਾ ਲਓ, ਤੁਹਾਡੇ ਕੋਲ ਸਭ ਕੁਝ ਹੈ। ਨਾਲੇ ਅਰਦਾਸ ਲਫ਼ਜ਼ਾਂ ਦੀ ਮੁਹਤਾਜ ਨਹੀਂ। ਅਰਦਾਸ ਤਾਂ ਬਿਨਾਂ ਲਫ਼ਜ਼ਾਂ ਤੋਂ ਵੀ ਤੁਹਾਡੇ ਅੰਦਰ ਬਿਨਾਂ ਬੋਲਿਆਂ ਵੀ ਉਹ ਜਾਣਦਾ ਵੀ ਇਹਦੇ ਅੰਦਰ ਚੱਲ ਕੀ ਰਿਹਾ ਵਾ, ਉਹਨੂੰ ਪਤਾ ਹੈ। ਇਸ ਕਰਕੇ ਸਿੰਚਨਹਾਰੇ ਕੇ ਮਾਲੀ, ਖਬਰ ਕਰਤ ਹੈ ਪਾਤ ਪਤ ਡਾਲੀ, ਸਗਲ ਬਨਸਪਤ ਆਣ ਜੜਾਈ। ਸਾਰੀ ਬਨਸਪਤੀ ਜਦੋਂ ਉਹਨੇ ਆਣ ਕੇ ਲਿਆ ਕੇ ਜੜੀ, ਸਗਲੀ ਫੂਲੀ ਫਲ ਨਾ ਕਾਈ, ਸਾਰਿਆਂ ਨੂੰ ਫਲ ਲੱਗਾ। ਹੁਣ ਫਲ ਲੱਗਾ ਕਿਹੜਾ? ਜ਼ਹਿਰ ਦਾ ਫਲ ਵੀ ਲੱਗਾ ਤੇ ਅੰਮ੍ਰਿਤ ਦਾ ਫਲ ਵੀ ਲੱਗਾ। ਜ਼ਹਿਰ ਦਾ ਫਲ ਉਹਨੂੰ ਲੱਗਾ ਜਿਹਨੇ ਵਿਚਾਰ ਸਹੀ ਨਹੀਂ ਕੀਤੀ, ਅੰਮ੍ਰਿਤ ਦਾ ਫਲ ਉਹਨੂੰ ਲੱਗਾ ਜਿਹਨੇ ਵਿਚਾਰ ਸਹੀ ਕੀਤੀ। ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ, ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ। ਜਿਨ੍ਹਾਂ ਨੇ ਵੀ ਅੰਮ੍ਰਿਤ ਫਲ ਨਾਮ ਗੁਰੂ ਤੋਂ ਪਾ ਲਿਆ, ਨਾਨਕ ਦਾਸ ਤਰੀ ਤਿਨ ਮਾਇਆ। ਹੇ ਨਾਨਕ ਦਾਸ ਆਖ, ਉਹਨੇ ਮਾਇਆ ਤਰ ਲਈ, ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਨ ਸਚ ਨਾਮ ਚਿਤ ਲਾਇਆ। ਤੇ ਇਸ ਕਰਕੇ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਪਰਉਪਕਾਰ, ਉਹਨਾਂ ਦੀ ਜ਼ਿੰਦਗੀ ਦੀਆਂ ਸਿੱਖਿਆਵਾਂ ਆਪਣੀ ਜ਼ਿੰਦਗੀ ਵਿੱਚ ਚੇਤਾ ਰੱਖੀਏ। ਜੇ ਗੁਰੂ ਹਰਰਾਏ ਪਾਤਸ਼ਾਹ ਦਾ 1630 ਦੇ ਵਿੱਚ ਪ੍ਰਕਾਸ਼ ਹੁੰਦਾ ਹੈ ਤੇ 61 ਵਿੱਚ ਉਹ ਜੋਤੀ ਜੋਤ ਸਮਾ ਜਾਂਦੇ ਆ। 31 ਸਾਲ ਦੀ ਆਰਜ਼ੂ ਸੀ ਗੁਰੂ ਹਰਰਾਏ ਪਾਤਸ਼ਾਹ ਜੀ ਦੀ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਬਾਈ ਸਰਬਜੀਤ ਸਿੰਘ ਜੀ ਦੀ ਕਥਾ, ਜਿਹੜੀ ਕਿ ਬੜੀ ਮੋਟੀਵੇਸ਼ਨਲ ਸੀ ਔਰ ਬੜੀਆਂ ਖਰੀਆਂ ਤੇ ਸੱਚੀਆਂ ਗੱਲਾਂ ਕਰਨ ਡਏ ਸੀ। ਬਿਲਕੁਲ ਸਾਡੇ ਸਮਾਜ ਦੇ ਵਿੱਚ ਅੱਜ ਕੱਲ੍ਹ ਜਿਹੜੇ ਬਾਬੇ ਆ, ਉਹਨਾਂ ਦਾ ਰੋਲ ਇਹੀ ਹੈ ਕਿ ਉਹ ਘਰਾਂ ਦੇ ਵਿੱਚ ਕੀ ਕਰਦੇ, ਫਿਤਨਾ ਫਸਾਦ ਫੈਲਾਉਂਦੇ ਆ। ਸੱਸ ਨੂੰ ਕੁਛ ਹੋਰ ਦੱਸਦੇ ਤੇ ਨੂੰਹ ਨੂੰ ਕੁਛ ਹੋਰ ਦੱਸਦੇ ਆ ਔਰ ਉਹਨਾਂ ਦਾ ਕੰਮ ਹੀ ਸਿਰਫ ਇੱਕ ਹੁੰਦਾ ਕਿ ਫਿਤਨਾ ਫਸਾਦ ਇੰਤਸ਼ਾਰ ਫੈਲਾਉਣਾ। ਬਾਕੀ ਉਹਨਾਂ ਨੇ ਬਿਲਕੁਲ ਸਹੀ ਕਹੀ ਕਿ ਜਿਹੜੇ ਗੁਰੂ ਸਾਹਿਬਾਨ ਸੀ, ਉਹਨਾਂ ਕੋਲ ਤਾਂ ਇਹੋ ਜਿਹੀਆਂ ਕਰਾਮਾਤ ਨਹੀਂ ਸੀ ਹੁੰਦੀਆਂ, ਜਿੰਜ ਕਿ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਾਹਿਬਜ਼ਾਦਿਆਂ ਦੇ ਕੋਲੋਂ ਲੰਘ ਕੇ ਗਏ। ਅਗਰ ਉਹਨਾਂ ਕੋਲ ਇਹੋ ਜਿਹੀਆਂ ਕਰਾਮਾਤ ਹੁੰਦੀਆਂ, ਜਿੰਜ ਕਿ ਅੱਜ ਕੱਲ੍ਹ ਦੇ ਬਾਬੇ ਕਰਦੇ ਨੇ ਕਿ ਅਸੀਂ ਜ਼ਿੰਦਾ ਕਰ ਦਾਂਗੇ, ਅਸੀਂ ਧੀ ਦਾਂਗੇ, ਅਸੀਂ ਪੁੱਤ ਦਾਂਗੇ, ਅਗਰ ਉਹਨਾਂ ਕੋਲ ਵੀ ਇਹੋ ਜਿਹੀ ਕਰਾਮਾਤ ਹੁੰਦੀ ਤੇ ਉਹ ਆਪਣੇ ਸਾਹਿਬਜ਼ਾਦਿਆਂ ਦੇ ਲਾਗੋਂ ਨਾ ਲੰਘਦੇ, ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਜ਼ਿੰਦਾ ਕਰ ਦਿੰਦੇ।
ਲੇਕਿਨ ਗੁਰੂ ਸਾਹਿਬਾਨ ਨੇ ਇਹੋ ਜਿਹੀ ਕੋਈ ਗੱਲ ਨਹੀਂ ਸਿਖਾਈ ਆਪਣੀ ਸਿੱਖੀ ਦੇ ਵਿੱਚ, ਲੇਕਿਨ ਜਿਹੜੀ ਕਿ ਜਿਹੜੇ ਬਾਬੇ ਆ, ਪਖੰਡੀ ਆ, ਇਹ ਆਪਣੇ ਪਿੱਛੇ ਲਾਈ ਫਿਰਦੇ ਲੋਕਾਂ ਨੂੰ, ਔਰ ਨਾ ਹੀ ਇਹ ਕੁਛ ਕਰ ਸਕਦੇ ਨੇ। ਇਹ ਸਿਰਫ ਇੱਕ ਉਹਨਾਂ ਦੀਆਂ ਗੱਲਾਂ ਹੀ ਹੁੰਦੀਆਂ ਜਿਹੜੀਆਂ ਲੋਕਾਂ ਨੂੰ ਆਪਣੇ ਲਪੇਟ ਵਿੱਚ ਲੈ ਲੈਂਦੀਆਂ ਵਾ। ਬਾਕੀ ਮੈਨੂੰ ਤੇ ਇਹ ਕਥਾ ਬਹੁਤ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।